ਨਸ਼ੇ ਦੇ ਜਿਹੜੇ ਅੱਜ ਰੈਲੀਆਂ ਜਿਹੜੀਆਂ ਆ ਗੀਆਂ ਉਹ ਜੰਗ ਕੀਏ ਗਏ ਹੈ ਗਿਆ ਕੀ ਕਹਣਾ ਤੁਹਾਡਾ ਕੀ ਰੋਲ ਲੱਗ ਪਈਗਾ ਸਰਕਾਰ ਦਾ ਬਿਲਕੁਲ ਪੰਜਾਬ ਦੇ ਅੰਦਰ ਨਸ਼ੇ ਦੇ ਖਾਤਮੇ ਦੇ ਲਈ ਭਗਵੰਤ ਮਾਨ ਜੀ ਦੀ ਸਰਕਾਰ ਨੇ ਬੜਾ ਠੋਸ ਫੈਸਲਾ ਕੀਤਾ ਔਰ ਉਸ ਫੈਸਲੇ ਦੀ ਕੜੀ ਵੱਜੋਂ ਅੱਜ ਦੂਜਾ ਜਿਹੜਾ ਪੜਾਅ ਅਸੀਂ ਸ਼ੁਰੂ ਕਰ ਰਹੇ ਹਾਂ ਜੁਧ ਨਸ਼ਿਆਂ ਵਿਰੁੱਧ ਜਿਹੜੀ ਯਾਤਰਾ ਉਹਦਾ ਅੱਜ ਆਰੰਭ ਕੀਤਾ ਮਾਨਯੋਗ ਸ੍ਰੀ ਆਰਮਨ ਕੇਜਰੀਵਾਲ ਜੀ ਸਾਡੇ ਨੈਸ਼ਨਲ ਕਨਵੀਨਰ ਔਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਰਹਿਮਤ ਦੇ ਅੰਦਰ ਅੱਜ ਸੀਤਪਗ ਸਿਕਨਗਰ ਨਵਾਂ ਸਹਿਰ ਤੋਂ ਇਸ ਗੱਲ ਦਾ ਆਰੰਭ ਕੀਤਾ ਸੋ ਅੱਜ ਟੋਟਲ ਪੰਜਾਬ ਦੇ ਅੰਦਰ ਸਾਰੀਆਂ ਵਿਧਾਨ ਸਭਾਵਾਂ ਦੇ ਵਿੱਚ ਤਿੰਨ ਤਿੰਨ ਪਿੰਡਾਂ ਚ ਔਰ ਸ਼ਹਿਰਾਂ ਦੇ ਵਾਰਡਾਂ ਦੇ ਅੰਦਰ ਇਹ ਨਸ਼ਿਆਂ ਦੇ ਵਿਰੁੱਧ ਜਿਹੜਾ ਯੋਧਾ ਉਹ ਯਾਤਰਾ ਆਰੰਭ ਕੀਤੀ ਗਈ ਹੈ ਸੋ ਮੈਂ ਅੱਜ ਆਪਣੇ ਹਲਕੇ ਪੁਆ ਦੇ ਇਤਿਹਾਸਿਕ ਪਿੰਡ ਗੁਰਦੁਆਰਾ ਸ੍ਰੀ ਵਾਰਸਾਭ ਜਿੱਥੇ ਲੋਕ ਦੂਰ ਦੂਰ ਤੋਂ ਨਾਤਮਸਿਕ ਹੋਣ ਲਈ ਆਉਂਦੇ ਆ ਇਸ ਇਤਿਹਾਸਿਕ ਪਿੰਡ ਤੋਂ ਇਹ ਯਾਤਰਾ ਸ਼ੁਰੂ ਕੀਤੀ ਹੈ ਔਰ ਇਸ ਤੋਂ ਬਾਅਦ ਵਾਰਸਾਭ ਤੋਂ ਬਾਅਦ ਆਪਾਂ ਜਾਣਾ ਨਾਰੀ ਬਾਬੇ ਆ ਫਿਰ ਉਸ ਤੋਂ ਬਾਅਦ ਪਿੰਡ ਖੋਬਾ ਸੋ ਅੱਜ ਤਿੰਨ ਪਿੰਡਾਂ ਦੇ ਅੰਦਰ ਇਹ ਨਸ਼ਾ ਮੁਕਤੀ ਯਾਤਰਾ ਜਿਹੜੀ ਆ ਪਹੁੰਚੇਗੀ ਸੋ ਲਗਾਤਾਰ ਜਿਹੜੇ ਨਸ਼ੇ ਦੇ ਤਸਕਰ ਨੇ ਜਿਨ੍ਹਾਂ ਨੇ ਪੰਜਾਬ ਦੇ ਬੱਚਿਆਂ ਦਾ ਨੁਕਸਾਨ ਕੀਤਾ ਜਿਨ੍ਹਾਂ ਦੇ ਨਸ਼ਿਆਂ ਦਾ ਵਪਾਰ ਹੋਣ ਕਰਕੇ ਉਹਨਾਂ ਨੇ ਅਰਬਾਂ ਖਰਬਾਂ ਦੀ ਜ਼ਾਇਦਾਤਾ ਬਣਾਈਆਂ ਤੇ ਸਿਆਸੀ ਪਨਾਹਦਾਰ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਦਾ ਕਹਾਣ ਕੀਤਾ ਚਾਹੇ ਅਕਾਲੀ ਵਿਜੇਪੀ ਸਰਕਾਰ ਰਹੀ ਹੈ ਚਾਹੇ ਕਾਂਗਰਸੀ ਰਹੀ ਹੈ ਜਿਹੜੇ ਸੌਂਟ ਖਾਂਦੇ ਰਹੇ ਨਸ਼ਿਆਂ ਦੇ ਵਿਰੁੱਧ ਪਰ ਨਸ਼ਿਆਂ ਦੇ ਵਿਰੁੱਧ ਕਾਰਵਾਈ ਕੋਈ ਨਹੀਂ ਕੀਤੀ ਪਰ ਭਗਵੰਤ ਮਾਨ ਜੀ ਦੀ ਸਰਕਾਰ ਨੇ ਹੁਣ ਤੱਕ 6.5 ਹਜ਼ਾਰ ਉਹ ਨਸ਼ਾ ਤਸਕਰ ਜੇਲਾਂ ਚ ਸੁਟੇ ਆ ਬਹੁਤ ਸਾਰੀਆਂ ਆਫਾਇਸ ਕੀਤੀਆਂ ਨੇ ਤੇ ਜਿਹੜਿਆਂ ਨੇ ਕਾਲੀ ਕਮਾਈ ਦੇ ਨਾਲ ਉਹ ਮਹਿਲ ਸਾਰੇ ਆਪਣੇ ਘਰ ਸਾਰੇ ਆ ਉਹਨਾਂ ਤੇ ਅੱਜ ਪੀਲਾ ਪੰਜਾ ਚੱਲ ਰਿਹਾ ਉਹ ਤੋੜੇ ਜਾ ਰਹੇ ਆ ਤਾਂ ਜੋ ਲੋਕਾਂ ਦਾ ਮਨ ਜਿਹੜਾ ਆ ਉਹ ਠੰਡਾ ਹੋਵੇ ਸੋ ਲੋਕਾਂ ਨੂੰ ਜ਼ਕੀਨ ਇਸ ਗੱਲ ਦਾ ਹੋ ਗਿਆ ਕਿ ਭਗਵਾਨਤਮਾਨ ਦੀ ਸਰਕਾਰ ਨਸ਼ਿਆਂ ਦੇ ਵਿਰੁੱਧ ਵਾਕਿਆ ਪੂਰੀ ਤਿਆਰੀ ਨਾਲ ਕੰਮ ਕਰ ਰਹੀ ਹੈ ਸੋ ਮੈਂ ਹਲਕੇ ਭੋਏ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਵੀ ਆਪਣੇ ਆਪਣੇ ਪਿੰਡਾਂ ਦੇ ਅੰਦਰ ਜਦੋਂ ਇਹ ਨਸ਼ਾ ਮੁਕਤੀ ਯਾਤਰਾ ਆਵੇ ਉਹਦਾ ਉਹਦੇ ਵਿਚਾਰ ਸੁਣੋ ਉਹਦੇ ਸ਼ਾਮਲ ਹੋਵੋ ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤੀ ਤੋਂ ਬਾਅਦ ਰੰਗਲਾ ਪੰਜਾਬ ਬਣਾਉਣ ਦੇ ਲਈ ਜਿਹੜਾ ਭਗਵੰਤ ਮਾਨ ਜੀ ਦਾ ਸੁਪਨਾ ਉਹ ਨੂੰ ਅਸੀਂ ਪੂਰਾ ਕਰ ਸਈਏ ਸੋ ਅੱਜ ਇਹਨਾਂ ਤਿੰਨ ਪਿੰਡਾਂ ਦੇ ਅੰਦਰ ਆਪਣਾ ਗੁਰਦੁਆਰਾ ਸੋਰੀ ਬਾੜ ਸਾਹਿਬ ਔਰ ਲਾੜੀ ਬਾਬਿਆਂ ਤੇ ਖੋਬੇ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਜਿਹੜੀ ਉਹ ਗਈ ਹੈ ਸਾਰੇ ਪਿੰਡਾਂ ਦੇ ਆ